ਇੱਕ ਵੀਰੋ, ਗੁਰਬਾਣੀ ਦਾ ਆਪਾਂ ਸਮਝਣ ਦਾ ਯਤਨ ਕਰਨਾ। ਬੜੇ ਮੇਰੇ ਵੀਰ ਨੇ ਸਵਾਲ ਨੇ ਤੇ ਕਮੈਂਟ ਦੇ ਵਿੱਚ ਖਿੱਚ ਕੇ ਨਾ ਸ਼ਾਰਟ ਉਹਦੀ ਮੈਸੇਜ ਭੇਜਦੇ ਨੇ। ਉਹ ਤੁਸੀਂ ਸੁਣਿਆ ਹੋਣਾ, ਭੱਟਾਂ ਦੇ ਸਵਈਆਂ ਦੀ ਬਾਣੀ ਆ। ਸਤਯੁਗ ਤੈ ਮਾਨਿਓ ਛਲਿਓ ਬਲ ਬਾਵਨ ਭਾਇਓ, ਤ੍ਰੇਤੈ ਤੈ ਮਾਨਿਓ ਰਾਮ ਰਘੁਵੰਸ ਕਹਾਇਓ। ਹੁਣ ਉਹ ਇਹਦੇ ਵਿੱਚ ਕਹਿੰਦੇ ਕਲੀਅਰ ਆ ਵੀ ਆਹ ਲਿਖਿਆ ਹੋਇਆ, ਪਰ ਉਹ ਜਿਹੜੀ ਗੱਲ ਸਾਹਮਣਾ ਜਿਹੜੀ ਬਿਰਤੀ ਨਾਲ ਬੰਦੇ ਉਹ ਸਵਾਲ ਕਰ ਰਹੇ ਆ, ਉਸ ਤਰ੍ਹਾਂ ਨਹੀਂ ਹੈ। ਉੱਥੇ ਇਹਨਾਂ ਚੀਜ਼ਾਂ ਨੂੰ ਕੰਡਮ ਕੀਤਾ, ਕਿਉਂਕਿ ਗੁਰਬਾਣੀ ਤਾਂ ਯੁੱਗਾਂ ਨੂੰ ਹੀ ਕੰਡਮ ਕਰਦੀ ਹੈ। ਗੁਰਬਾਣੀ ਤਾਂ ਯੁੱਗ ਨੂੰ ਨਹੀਂ ਮੰਨਦੀ, ਨਾ ਸਤਯੁਗ ਨੂੰ, ਨਾ ਤ੍ਰੇਤੇ ਨੂੰ, ਨਾ ਦੁਆਪਰ ਨੂੰ। ਗੁਰਬਾਣੀ ਵਿੱਚ ਇਹ ਗੱਲਾਂ ਗੁਰੂ ਨਾਨਕ ਪਾਤਸ਼ਾਹ ਨੇ ਕਲੀਅਰ ਕੀਤੀ ਹੋਈ ਹੈ। ਸੋਈ ਚੰਦ ਚੜ੍ਹੈ ਸਿਤਾਰੇ, ਸੋਈ ਦਿਨੀਅਰ ਤਪਤ ਰਹੈ, ਸਾ ਧਰਤੀ ਸਾ ਪੌਣ ਝੁਲਾਰੇ, ਜੁਗ ਜੀ ਖੇਲੇ ਥਾਪ ਕੈਸੇ। ਦੇਖੋ, ਕਲੀਅਰ ਲਿਖਿਆ ਹੋਇਆ। ਜੀਵਨ ਤਲਬ ਨਿਵਾਰ, ਹੋਵੈ ਪਰਵਾਨਾ ਕਰੇ ਧਿੰਗਾਨਾ, ਕਲ ਲਖਣ ਵਿਚਾਰ। ਵੀ ਦੇਖੋ, ਮਾੜਾ ਸਮਾਂ ਕਦੋਂ ਆਉਂਦਾ? ਜਦੋਂ ਲੋਕੀ ਜ਼ੁਲਮ ਨੂੰ ਅੱਖਾਂ ਮੀਚ ਕੇ ਝੱਲਣ ਲੱਗ ਜਾਣ, ਬੋਲਣ ਨਾ, ਉਦੋਂ ਸਮਝੋ ਸਮਾਂ ਸਭ ਤੋਂ ਮਾੜਾ। ਬੰਦੇ ਨੂੰ ਆਪਣੇ ਵੱਲ ਵੇਖਣਾ ਚਾਹੀਦਾ ਵੀ ਮੈਂ ਕਿਹੜੇ ਸਮੇਂ 'ਚ ਵਿਚਰ ਰਿਹਾ। ਹਰ ਇੱਕ ਮਨੁੱਖ ਦੀ ਆਪੋ ਆਪਣਾ ਯੁੱਗ ਆ। ਜੇ ਤਾਂ ਉਹ ਜ਼ੁਲਮ ਦੇ ਖਿਲਾਫ ਬੋਲਦਾ, ਸੱਚ ਦੇ ਆਵਾਜ਼ ਬੁਲੰਦ ਕਰਦਾ। ਗੁਰੂ ਸਾਹਿਬ ਕਹਿੰਦੇ, ਜੀਵਨ ਤਲਬ ਨਿਵਾਰ, ਆਪਣੇ ਜੀਵਨ ਨੂੰ ਵਿਚਾਰ, ਵੇਖ ਆਪਣੇ ਆਪ ਨੂੰ। ਹੋਵੇ ਪਰਵਾਨਾ, ਜੇ ਤੈਨੂੰ ਪ੍ਰਵਾਨ ਹੋ ਗਿਆ, ਕਰੇ ਧਿੰਗਾਨਾ, ਕੋਈ ਧੱਕਾ ਕਰ ਰਿਹਾ, ਜ਼ੁਲਮ ਕਰ ਰਿਹਾ, ਤੇ ਤੂੰ ਉਹਨੂੰ ਪ੍ਰਵਾਨ ਕਰੀ ਬੈਠਾ, ਬੋਲਦਾ ਨਹੀਂ, ਇਹ ਤੇਰੇ ਕਲਯੁਗ ਦੇ ਲੱਛਣ ਆ, ਬਿਮਾਰ ਹੋਣ ਦੇ ਲੱਛਣ। ਇਸੇ ਤਰ੍ਹਾਂ ਆਪਾਂ ਜਪਜੀ ਸਾਹਿਬ ਦੀ ਪੌੜੀ ਚੋਂ ਸਮਝ ਸਕਦੇ ਹਾਂ। ਜਿਵੇਂ ਗੁਰੂ ਨਾਨਕ ਪਾਤਸ਼ਾਹ ਨੇ ਕਲੀਅਰ ਲਿਖਿਆ ਨਾ, ਵੀ ਜਿਵੇਂ ਬਾਣੀ 'ਚ ਲਿਖਿਆ, ਪਾਤਾਲਾਂ ਪਾਤਾਲ ਲੱਖ ਆਗਾਸਾਂ ਆਗਾਸ, ਓੜ ਕੋੜ ਕਪਾਲ ਥੱਕੇ ਵੇਦ ਕਹਿਣ ਕਬਾਤ, ਸਹਿਸ 18 ਕਹਿਣ ਕਤੇਬਾ ਬਸ ਲਿਖ ਧਾਤ। ਇਹ ਬਾਬੇ ਨਾਨਕ ਨੇ ਮੌਜੂਦਾ ਹਾਲਾਤ ਲਿਖੇ ਵੀ ਇੱਥੇ ਲੋਕੀ ਗਿਣਤੀ ਕਰੀ ਬੈਠੇ ਆ, ਵੀ ਕੋਈ ਕਹਿੰਦਾ ਲੱਖਾਂ ਪਤਾਲ ਨੇ, ਕੋਈ ਕਹਿੰਦਾ ਆਕਾਸ਼ ਨੇ, ਕੋਈ ਕਹਿੰਦਾ ਆਹ ਕੁਝ ਹੈ, ਕੋਈ ਕਹਿੰਦਾ ਆਹ ਕਹਿੰਦਾ। ਉੱਥੇ ਇਹਨੂੰ ਮਾਨਤਾ ਨਹੀਂ ਦਿੱਤੀ। ਅਖੀਰ ਤੇ ਜਾ ਕੇ ਜਿਹੜੀ ਗੁਰਮਤਿ ਆਪਾਂ ਨੂੰ ਸਮਝਾਈ ਆ, ਉਹ ਗੱਲ ਇਹ ਸਮਝਾਈ ਆ, ਲੇਖਾ ਹੋਇ ਤਾਂ ਲਿਖੀਆ, ਲੇਖੈ ਹੋਇ ਵਿਨਾਸ਼, ਨਾਨਕ ਵੱਡਾ ਆਖੀਐ, ਆਪੇ ਜਾਣੈ ਆਪ। ਉਹ ਤਾਂ ਆਪਣੇ ਆਪ ਨੂੰ ਜਾਣਦਾ, ਉਹਦੇ ਬਾਰੇ ਮਨੁੱਖ ਜਾਣ ਹੀ ਨਹੀਂ ਸਕਦਾ। ਉਹਨੂੰ ਬੇਅੰਤ ਤਾਂ ਹੀ ਕਹਿੰਦੇ ਆ, ਉਹਦਾ ਲੇਖਾ ਹੋ ਹੀ ਨਹੀਂ ਸਕਦਾ। ਲਿਖਿਆ ਤਾਂ ਤਾਂ ਹੀ ਜਾਊ ਨਾ ਜੇ ਲੇਖਾ ਹੋ ਸਕੇ ਵੀ ਉਹ ਕਿੰਨਾ। ਦੇਖੋ, ਜਿਵੇਂ ਪਹਿਲੀਆਂ ਪੰਕਤੀਆਂ ਨੂੰ ਕੋਈ ਗੁਰਮਤਿ ਮੰਨ ਲੇ ਵੀ ਬਾਬਾ ਨਾਨਕ ਕਹਿ ਰਿਹਾ ਇੱਥੇ ਲੱਖਾਂ ਪਤਾਲ ਨੇ, ਲੱਖਾਂ ਆਕਾਸ਼ ਨੇ, ਇਸੇ ਤਰ੍ਹਾਂ ਭੱਟਾਂ ਨੇ ਸਵਈਆਂ 'ਚ ਕਿਹਾ ਵੀ ਜਿਹੜਾ ਗੁਰੂ ਹੈ ਨਾ, ਉਹ ਹਕੀਕਤ ਹੈ, ਸੱਚ ਉਹ ਆ। ਸਮਾਂ ਕੁਝ ਨਹੀਂ ਕਰਦਾ। ਜਿਹੜੀਆਂ ਗੱਲਾਂ ਤੁਸੀਂ ਫੈਲਾਈਆਂ ਹੋਈਆਂ ਨਾ ਵੀ ਸਤਯੁਗ ਤੈ ਮਾਨਿਓ ਛਲਿਓ ਬਾਬਲ, ਭਾਇਓ ਤ੍ਰੇਤਾ ਤੈ ਮਾਨਿਓ ਰਾ, ਇਹ ਗੱਲਾਂ ਨੂੰ ਕੰਡਮ ਕੀਤਾ ਉੱਥੇ ਭੱਟਾਂ ਨੇ। 11 ਭੱਟ ਪੰਡਤਾਂ ਦੇ ਘਰ ਦੇ ਜੰਮੇ, ਪਰ ਜਦੋਂ ਸੋਝੀ ਆ ਗਈ, ਅਕਲ ਆ ਗਈ, ਹੁਣ ਸਾਰੇ ਆਏ ਤਾਂ ਆਪਾਂ ਉਹ ਯਾਰ ਜਿਹੜਾ ਗੁਰੂ ਨਾਨਕ ਦੀ ਮੱਤ ਨੂੰ ਲੈ ਲੈਂਦਾ ਉਹ ਬਦਲਦਾ, ਮੱਤ ਬਦਲਣੀ ਆ, ਬੁੱਧ ਬਦਲੀ ਸਿੱਧ ਪਾਈ ਹੋਣੀ ਆ ਨਾ। ਭੱਟਾਂ ਨੇ ਉੱਥੇ ਗੱਲ ਜਾ ਕੇ ਕੀਤੀ ਹੈ ਕਲੀਅਰ। ਕਲਯੁਗ ਪ੍ਰਮਾਨ ਨਾਨਕ ਗੁਰ ਅੰਗਦ ਅਮਰ ਕਹਾਇਓ। ਕੀ ਦਾ? ਸ੍ਰੀ ਗੁਰੂ ਅਬਚਲ ਅਟਲ, ਅਬਚਲ ਨਾ ਹਿੱਲਣ ਵਾਲਾ, ਅਟਲ ਸਦਾ ਰਹਿਣ ਵਾਲਾ। ਉਹ ਨਹੀਂ ਹੈ ਜਿਹੜੇ ਉੱਪਰ ਲਿਖੇ ਆ, ਉਹਨਾਂ ਨੂੰ ਕੰਡਮ ਕੀਤਾ ਗਿਆ। ਜਿਵੇਂ ਹੋਰ ਵੀ ਭਾਈ ਗੁਰਦਾਸ ਨੇ ਜਿਵੇਂ ਦੀਵਾਲੀ ਕੀ ਰਾਤ ਦੀਵੇ ਬਾਲੇ ਹਨ, ਉਤਲੀਆਂ ਚੀਜ਼ਾਂ ਸਾਰੀਆਂ ਕੰਡਮ ਕੀਤੀਆਂ, ਅਖੀਰ ਤੇ ਜਾ ਕੇ ਰਿਜ਼ਲਟ ਹੋਰ ਆ। ਇਸੇ ਤਰ੍ਹਾਂ ਭੱਟਾਂ ਵਿੱਚ ਦੇ ਸਵਈਆਂ ਦੇ ਵਿੱਚ ਵੀ ਇਹ ਆ, ਹਕੀਕਤ ਕੀ ਆ? ਸ੍ਰੀ ਗੁਰੂ ਅਬਚਲ ਅਟਲ ਆਦਿ ਪੁਰਖ ਫਰਮਾਇਓ। ਵੀ ਦੇਖੋ ਤੁਹਾਡੇ ਸਾਹਮਣੇ ਆ, ਗੁਰੂ ਗੁਰੂ ਨਾਨਕ ਨੇ ਮੱਤ ਦਿੱਤੀ, ਸਿੱਖਿਆ ਦਿੱਤੀ, ਲਹਿਣੇ ਤੋਂ ਅੰਗਦ ਬਣ ਗਿਆ। ਫੇਰ ਭਾਈ ਜਿਹਨੂੰ ਨਥਾਵਾ ਕਹਿੰਦੇ ਸੀ, ਅਮਰਦਾਸ ਬਣ ਗਿਆ। ਕਾਹਦੇ ਕਰਕੇ? ਗੁਰੂ ਨਾਨਕ ਦੀ ਮੱਤ ਕਰਕੇ, ਗਿਆਨ ਕਰਕੇ, ਬੁੱਧੀ ਕਰਕੇ। ਜਿੰਨੀ ਕੁ ਸੋਝੀ ਆਈ ਤੇ ਦੱਸਣਾ ਤੁਸੀਂ ਜ਼ਰੂਰ ਹੈ ਕਮੈਂਟ ਕਰਕੇ ਵੀ ਸਹੀ ਲੱਗ ਰਹੇ ਆ ਜਾਂ ਗਲਤ ਨੇ।